ਉੱਦਾਂ ਤਾਂ ਆਪਾਂ ਅੱਜ ਬਣਾਉਣਾ ਹੈ ਸਾਗ, ਕਿਉਂਕਿ ਅੱਜ ਫਿਰ ਥੋੜ੍ਹਾ ਲੇਟ ਹੋ ਗਿਆ, ਉਹਦਾ ਕਰਕੇ ਆਪਾਂ ਅੱਜ ਪਨੀਰ ਦੀ ਸਬਜ਼ੀ ਬਣਾ ਲੈਣ ਲੱਗੇ ਹਾਂ। ਲਓ ਜੀ, ਹੁਣ ਆਪਾਂ ਪਨੀਰ ਵਾਸਤੇ ਪਿਆਜ਼, ਹਰੀ ਮਿਰਚ, ਲਾਲ ਟਮਾਟਰ, ਅਦਰਕ ਔਰ ਮੇਥੀ ਲੈ ਲਈ ਆ। ਹੁਣ ਆਪਾਂ ਇਹਨਾਂ ਨੂੰ ਪੀਸ ਲੈਂਦੇ ਆ, ਫੇਰ ਲਾਵਾਂਗੇ ਤੜਕਾ। ਔਰ ਥੋੜ੍ਹਾ ਜਿਹਾ ਲਸਣ ਵੀ ਕੱਟਿਆ ਆ। ਇਹ ਆਪਾਂ ਸਾਰਾ ਕੁਛ ਹੁਣ ਗ੍ਰਾਈਂਡ ਕਰ ਲਾਂਗੇ, ਬਾਅਦ ਵਿੱਚ ਫਿਰ ਤੜਕਾ ਲਾਉਂਦੇ ਆ। ਲਓ ਜੀ, ਕੁੱਕਰ ਦਿੱਤਾ ਆਪਾਂ ਰੱਖ, ਕੁੱਕਰ ਗਰਮ ਹੋਣ ਡਿਆ, ਫਿਰ ਵਿੱਚ ਪਾਉਂਦੇ ਆ ਆਪਾਂ ਕੌੜਾ ਤੇਲ, ਕਿਉਂਕਿ ਆਪਾਂ ਕੌੜੇ ਤੇਲ ਦਾ ਹੀ ਤੜਕਾ ਲਾਉਂਦੇ ਆ। ਲਓ ਜੀ, ਕੁੱਕਰ ਆਪਣਾ ਗਰਮ ਹੋ ਚੁੱਕਾ ਵਾ। ਹੁਣ ਇਹਦੇ ਵਿੱਚ ਆਪਾਂ ਜਿਹੜਾ ਕੌੜਾ ਤੇਲ ਪਾ ਦਾਂਗੇ। ਇੱਕ ਕੜਛੀ ਆਪਾਂ ਕੌੜੇ ਤੇਲ ਦੀ ਪਾ ਦਿੱਤੀ ਵਿੱਚ।
ਵੇਖ ਸਕਦੇ, ਤੇਲ ਆਪਣਾ ਗਰਮ ਹੋ ਚੁੱਕਾ ਵਾ। ਇਹਦੇ ਵਿੱਚ ਹੁਣ ਪਾ ਦਾਂਗੇ ਜੀਰਾ। ਬਾਹਲਾ ਗਰਮ ਨਹੀਂ ਕਰਨਾ, ਕਿਉਂਕਿ ਫਿਰ ਜੀਰਾ ਜੀਰਾ ਜਿਹੜਾ ਸੜ ਜਾਂਦਾ ਵਾ। ਜੀਰਾ ਆਪਣਾ ਭੁੱਜ ਚੁੱਕਾ ਵਾ। ਹੁਣ ਇਹਦੇ ਵਿੱਚ ਆਪਾਂ ਪਿਆਜ਼ ਜਿਹੜਾ ਗ੍ਰਾਈਂਡ ਕੀਤਾ, ਇਹ ਪਾ ਦਾਂਗੇ। ਸਬਜ਼ੀਆਂ ਜਿਵੇਂ ਆਲੂ ਗਾਜਰਾਂ ਹੀ ਚੱਲਣ ਡਏ ਆ, ਮਟਰ ਹੋ ਗਏ, ਇਹ ਸਦਾ ਰਹਿੰਦੀਆਂ ਸਬਜ਼ੀਆਂ। ਇਹਨਾਂ ਤੋਂ ਮਨ ਪਹਿਲਾਂ ਹੀ ਅੱਕਿਆ ਹੁੰਦਾ, ਦਿਲ ਨਹੀਂ ਕਰਦਾ ਖਾਣ ਨੂੰ। ਇਸ ਕਰਕੇ ਆਪਾਂ ਘਰ ਦਾ ਹੀ ਪਨੀਰ ਦੀ ਸਬਜ਼ੀ ਬਣਾਵਾਂਗੇ। ਥੋੜ੍ਹਾ ਜਿਹਾ ਆਪਾਂ ਪਾਣੀ ਪਾ ਦਾਂਗੇ, ਕਿਉਂਕਿ ਤੜਕਾ ਜਿਹੜਾ ਵਾ ਸੜੇ ਨਾ।
ਤੜਕੇ ਨੂੰ ਇਹ ਚੰਗੀ ਤਰ੍ਹਾਂ ਆਪਾਂ ਭੁੱਜਣ ਦੇਵਾਂਗੇ, ਬਾਅਦ ਵਿੱਚ ਲੂਣ ਮਸਾਲਾ ਜਿਹੜਾ ਪਾਵਾਂਗੇ। ਇੱਕ ਆਪਾਂ ਲਾਲ ਟਮਾਟਰ ਕੱਟਿਆ ਸੀ, ਇਹ ਵੀ ਪਾ ਦਾਂਗੇ। ਇਹ ਵਿੱਚ ਗ੍ਰਾਈਂਡ ਨਹੀਂ ਕੀਤਾ, ਕੱਟ ਕੇ ਹੀ ਆਪਾਂ ਪਾ ਦਿੱਤਾ ਵਾ। ਥੋੜ੍ਹਾ ਜਿਹਾ ਆਪਾਂ ਕਾਲੀ ਮਿਰਚ ਦਾ ਪਾਊਡਰ ਵੀ ਪਾਵਾਂਗੇ, ਘਰੇ ਪੀਸੀ ਹੋਈ। ਜੇ ਆਪਾਂ ਦਹੀਂ ਸਬਜ਼ੀ ਦੇ ਵਿੱਚ ਪਾਉਣਾ ਹੋਵੇ, ਉਹ ਵੀ ਪਾ ਸਕਦੇ ਹਾਂ, ਕਿਉਂਕਿ ਤਰੀ ਜਿਹੜੀ ਸੰਘਣੀ ਹੋ ਜਾਂਦੀ ਆ। ਥੋੜ੍ਹਾ ਜਿਹਾ ਦਹੀਂ ਵੀ ਪਾਵਾਂਗੇ ਵਿੱਚ ਆਪਾਂ।
ਜਿੰਨਾ ਆਪਾਂ ਮਸਾਲੇ ਨੂੰ ਭੁੰਨਾਂਗੇ, ਉਨੀ ਸਬਜ਼ੀ ਟੇਸਟ ਬਣਦੀ ਆ। ਤੜਕੇ ਨੂੰ ਆਪਾਂ ਜੇ ਦਸ ਪੰਦਰਾਂ ਮਿੰਟ ਭੁੱਜਣ ਦੇਵਾਂਗੇ, ਬਾਅਦ ਵਿੱਚ ਪਾਵਾਂਗੇ ਵਿੱਚ। ਲਓ ਜੀ, ਆਪਾਂ ਥੋੜ੍ਹਾ ਜਿਹਾ ਵਿੱਚ ਦਹੀਂ ਜਿਹੜਾ ਪਾਵਾਂਗੇ ਤੜਕੇ ਦੇ। ਹੁਣ ਆਪਾਂ ਜਰੀ ਕੁ ਭੁੱਜਣ ਦੇਵਾਂਗੇ ਇਹਨੂੰ ਤੜਕੇ ਨੂੰ, ਕਿਉਂਕਿ ਵਿੱਚ ਦਹੀਂ ਪਾਇਆ ਤਾਂ ਨਾ ਪੱਕ ਜੇ।
ਜੀ ਆਪਾਂ ਤਿੰਨ ਆਲੂ ਛੋਟੇ ਹੋਏ ਕੱਟ ਲਿਆ, ਵਿੱਚ ਆਪਾਂ ਆਲੂ ਵੀ ਪਾਵਾਂਗੇ ਪਨੀਰ ਦੇ। ਤੇ ਇੱਧਰ ਆਪਾਂ ਪਨੀਰ ਜਿਹੜਾ ਬਣਾਇਆ ਉਹਦੇ ਪੀਸ ਕਰ ਲਏ ਆ। ਹੁਣ ਆਲੂ ਜਿਹੜੇ ਇਹਨਾਂ ਨੂੰ ਆਪਾਂ ਤੜਕਾ ਭੁੱਜ ਚੁੱਕਾ ਵਿੱਚ ਪਾ ਕੇ ਦੋ ਵਿਸਲਾਂ ਮਰਾ ਲਾਂਗੇ, ਕਿਉਂਕਿ ਇਹਨਾਂ ਨੂੰ ਉਬਾਲਿਆ ਨਹੀਂ ਆ। ਤੇ ਤੜਕਾ ਆਪਣਾ ਭੁੱਜ ਗਿਆ ਵਾ, ਹੁਣ ਇਹਨਾਂ ਨੂੰ ਪਾ ਕੇ ਦੋ ਵਿਸਲਾਂ ਮਾਰ ਮਰਾ ਲਈਏ, ਫਿਰ ਆਪਾਂ ਬਾਅਦ ਵਿੱਚ ਪਾਵਾਂਗੇ ਪਨੀਰ। ਵੇਖ ਸਕਦੇ ਤੜਕਾ ਜਿਹੜਾ ਆਪਣਾ ਉਹਨੇ ਘਿਓ ਛੱਡ ਦਿੱਤਾ ਵਾ, ਤੜਕਾ ਭੁੱਜ ਚੁੱਕਾ ਵਾ। ਕੁੱਕਰ ਦੇ ਵਿੱਚ ਭਾਫ ਜੀ ਬੜੀ ਬਣ ਡਈ ਆ, ਫੋਟੋ ਨਹੀਂ ਚੱਜ ਨਾਲ ਆਉਣ ਡਈ। ਲਓ ਜੀ, ਆਲੂ ਜਿਹੜੇ ਆਪਾਂ ਧੋ ਲਏ ਕੱਟ ਕੇ, ਹੁਣ ਇਹਨਾਂ ਨੂੰ ਵਿੱਚ ਪਾ ਦਿੰਦੇ ਆ।
ਥੋੜ੍ਹਾ ਜਿਹਾ ਵਿੱਚ ਪਾਣੀ ਪਾ ਕੇ ਦੋ ਤੋਂ ਤਿੰਨ ਵਿਸਲ ਮਰਵਾ ਲੈਂਦੇ ਆਪਾਂ, ਕਿਉਂਕਿ ਆਲੂ ਪੁਰਾਣੇ ਆ, ਗਲਦੇ ਨਹੀਂ ਛੇਤੀ। ਉੱਦਾਂ ਦੇ ਮਾਰਕੀਟ ਵਿੱਚ ਹੁਣ ਨਵੇਂ ਆਲੂ ਆ ਚੁੱਕੇ ਆ, ਨਵੇਂ ਲਿਆਵਾਂਗੇ, ਫਿਰ ਉਹਨਾਂ ਦੀ ਸਬਜ਼ੀ ਬਣਾਵਾਂਗੇ। ਲਓ ਜੀ, ਹੁਣ ਆਪਾਂ ਵਿਸਲ ਵੱਜ ਲੈਂਦੀ ਹੈ, ਫਿਰ ਬਾਅਦ ਵਿੱਚ ਪਨੀਰ ਪਾਵਾਂਗੇ। ਲਓ ਜੀ, ਵਿਸਲ ਆਪਣੀਆਂ ਵੱਜ ਚੁੱਕੀਆਂ ਵਾ ਦੋ ਤੋਂ ਤਿੰਨ। ਹੁਣ ਆਪਾਂ ਸਬਜ਼ੀ ਜਿਹੜੀ ਕੜਾਹੀ ਵਿੱਚ ਪਾ ਲਾਂਗੇ। ਜਿਹੜੇ ਆਪਾਂ ਆਲੂ ਚੀਰ ਕੇ ਪਾਏ ਸੀ ਉਹ ਗਲ ਚੁੱਕੇ ਆ, ਤੇ ਹੁਣ ਆਪਾਂ ਇਹਦੇ ਵਿੱਚ ਪਨੀਰ ਜਿਹੜਾ ਪਾ ਦਾਂਗੇ। ਕੱਟਿਆ ਜਿਹੜਾ ਪਨੀਰ ਸੀ ਉਹ ਵੀ ਪਾ ਦਾਂਗੇ। ਲਓ ਜੀ, ਆਪਣੀ ਆਲੂਆਂ ਦੀ ਸਬਜ਼ੀ ਬਣ ਕੇ ਰੈਡੀ ਹੈ ਆਲੂ ਪਨੀਰ ਦੀ। ਇੱਕ ਉਬਾਲ ਦਵਾਵਾਂਗੇ ਪਨੀਰ ਨੂੰ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ, ਔਰ ਦੱਸਿਓ ਕਿੱਦਾਂ ਦੀ ਬਣੀ ਸਬਜ਼ੀ ਸਾਡੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।